ਮੈਂ ਤੈਨੂੰ
ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਤੇ ਗੱਡੀ ਲਗਾਉਣ ਨੂੰ ਲੈ ਕੇ ਹੰਗਾਮਾ ਹੋਇਆ ਹੈ ਤੇ ਪੁਲਿਸ ਤੇ ਪਰਿਵਾਰ ਦੇ ਵਿਚਾਲੇ ਤਿੱਖੀ ਝੜਪ ਹੋਈ ਹੈ। ਦਰਅਸਲ ਅੰਮ੍ਰਿਤਸਰ ਦੇ ਵਿਅਸਤ ਕ੍ਰਿਸਟਲ ਚੌਂਕ ਤੇ ਉਸ ਵੇਲੇ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਦਾ ਹੈ, ਜਦੋਂ ਗੱਡੀ ਲਗਾਉਣ ਨੂੰ ਲੈ ਕੇ ਪੁਲਿਸ ਤੇ ਇੱਕ ਪਰਿਵਾਰ ਵਿਚਾਲੇ ਤਿੱਖੀ ਤਕਰਾਰ ਹੋਈ ਹੈ। ਘਟਨਾ ਦੌਰਾਨ ਮੌਕੇ ਤੇ ਕਾਫੀ ਭੀੜ ਇਕੱਠੀ ਹੋ ਜਾਂਦੀ ਹੈ ਤੇ ਕੁਝ ਸਮੇਂ ਦੇ ਲਈ ਟ੍ਰੈਫਿਕ ਵੀ ਪ੍ਰਭਾਵਿਤ ਹੋਈ ਹੈ। ਤੇ ਜਾਣਕਾਰੀ ਮੁਤਾਬਕ ਰਮਨ ਨਾਂ ਦਾ ਨੌਜਵਾਨ ਆਪਣੇ ਪਰਿਵਾਰ ਸਮੇਤ ਇੱਥੇ ਆਪਣੀ ਗੱਡੀ ਦੇ ਵਿੱਚ ਆਇਆ ਹੋਇਆ ਸੀ। ਇਸ ਦੌਰਾਨ ਗੱਡੀ ਸੜਕ ਕਿਨਾਰੇ ਖੜੀ ਸੀ। ਡਿਊਟੀ ਤੇ ਮੌਜੂਦ ਪੁਲਿਸ ਕਰਮਚਾਰੀਆਂ ਨੇ ਟ੍ਰੈਫਿਕ ਰੁਕਾਵਟ ਦਾ ਹਵਾਲਾ ਦੇ ਕੇ ਗੱਡੀ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਵੇਂ ਹੀ ਰਮਨ ਨੇ ਵੇਖਿਆ ਕਿ ਗੱਡੀ ਚੁੱਕੀ ਜਾ ਰਹੀ ਹੈ ਤਾਂ ਮੌਕੇ ਤੇ ਪਹੁੰਚਿਆ ਤੇ ਪੁਲਿਸ ਦੇ ਨਾਲ ਤਕਰਾਰ ਸ਼ੁਰੂ ਹੋ ਗਈ। ਦਰਅਸਲ ਦੋਵਾਂ ਧਿਰਾਂ ਦੇ ਵਿੱਚ ਕਾਫੀ ਸਮੇਂ ਤੱਕ ਬਹਿਸ ਚੱਲਦੀ ਗਈ। ਉਧਰ ਹੀ ਦੂਜੇ ਪਾਸੇ ਦੱਸ ਦਈਏ ਕਿ ਸੂਚਨਾ ਮਿਲਦੇ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਸਥਿਤੀ ਨੂੰ ਕਾਬੂ ਦੇ ਵਿੱਚ ਲਿਆ ਗਿਆ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਪੂਰੀ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਘਟਨਾ ਦੇ ਨਾਲ ਸੰਬੰਧਿਤ ਸਾਰੇ ਪੱਖਾਂ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਤੇ ਗੱਡੀ ਲਗਾਉਣ ਨੂੰ ਲੈ ਕੇ ਹੰਗਾਮਾ ਹੋਇਆ ਹੈ ਤੇ ਪੁਲਿਸ ਤੇ ਪਰਿਵਾਰ ਦੇ ਵਿਚਾਲੇ ਤਿੱਖੀ ਝੜਪ ਹੋਈ ਹੈ। ਦਰਅਸਲ ਅੰਮ੍ਰਿਤਸਰ ਦੇ ਵਿਅਸਤ ਕ੍ਰਿਸਟਲ ਚੌਂਕ ਤੇ ਉਸ ਵੇਲੇ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਦਾ ਹੈ, ਜਦੋਂ ਗੱਡੀ ਲਗਾਉਣ ਨੂੰ ਲੈ ਕੇ ਪੁਲਿਸ ਤੇ ਇੱਕ ਪਰਿਵਾਰ ਵਿਚਾਲੇ ਤਿੱਖੀ ਤਕਰਾਰ ਹੋਈ ਹੈ। ਘਟਨਾ ਦੌਰਾਨ ਮੌਕੇ ਤੇ ਕਾਫੀ ਭੀੜ ਇਕੱਠੀ ਹੋ ਜਾਂਦੀ ਹੈ ਤੇ ਕੁਝ ਸਮੇਂ ਦੇ ਲਈ ਟ੍ਰੈਫਿਕ ਵੀ ਪ੍ਰਭਾਵਿਤ ਹੋਈ ਹੈ। ਤੇ ਜਾਣਕਾਰੀ ਮੁਤਾਬਕ ਰਮਨ ਨਾਂ ਦਾ ਨੌਜਵਾਨ ਆਪਣੇ ਪਰਿਵਾਰ ਸਮੇਤ ਇੱਥੇ ਆਪਣੀ ਗੱਡੀ ਦੇ ਵਿੱਚ ਆਇਆ ਹੋਇਆ ਸੀ। ਇਸ ਦੌਰਾਨ ਗੱਡੀ ਸੜਕ ਕਿਨਾਰੇ ਖੜੀ ਸੀ। ਡਿਊਟੀ ਤੇ ਮੌਜੂਦ ਪੁਲਿਸ ਕਰਮਚਾਰੀਆਂ ਨੇ ਟ੍ਰੈਫਿਕ ਰੁਕਾਵਟ ਦਾ ਹਵਾਲਾ ਦੇ ਕੇ ਗੱਡੀ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਵੇਂ ਹੀ ਰਮਨ ਨੇ ਵੇਖਿਆ ਕਿ ਗੱਡੀ ਚੁੱਕੀ ਜਾ ਰਹੀ ਹੈ ਤਾਂ ਮੌਕੇ ਤੇ ਪਹੁੰਚਿਆ ਤੇ ਪੁਲਿਸ ਦੇ ਨਾਲ ਤਕਰਾਰ ਸ਼ੁਰੂ ਹੋ ਗਈ। ਦਰਅਸਲ ਦੋਵਾਂ ਧਿਰਾਂ ਦੇ ਵਿੱਚ ਕਾਫੀ ਸਮੇਂ ਤੱਕ ਬਹਿਸ ਚੱਲਦੀ ਗਈ। ਉਧਰ ਹੀ ਦੂਜੇ ਪਾਸੇ ਦੱਸ ਦਈਏ ਕਿ ਸੂਚਨਾ ਮਿਲਦੇ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਸਥਿਤੀ ਨੂੰ ਕਾਬੂ ਦੇ ਵਿੱਚ ਲਿਆ ਗਿਆ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਪੂਰੀ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਘਟਨਾ ਦੇ ਨਾਲ ਸੰਬੰਧਿਤ ਸਾਰੇ ਪੱਖਾਂ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਰਮਨ ਕੁਮਾਰ।
ਉਹ ਭਜਾਤਾ ਇਹਨਾਂ ਨੇ, ਉਹ ਨਹੀਂ ਆਉਣਾ, ਉਹਨੇ ਪੈਗ ਲੱਗੇ, ਉਹ ਮੌਕੇ ਤੇ ਹੋਣਾ ਚਾਹੀਦਾ ਇੱਥੇ।
ਮੇਰਾ ਨਾਮ ਰਮਨ ਕੁਮਾਰ ਹੈ ਜੀ। ਮੈਂ ਬ੍ਰਿਜਵਾਸੀ ਚਾਟ ਤੇ ਖਾਨ ਚਾਟ ਖਾਨ ਆਇਆ ਆਪਣੀ ਫੈਮਿਲੀ ਦੇ ਨਾਲ। ਮੈਨੂੰ ਮੁਲਾਜ਼ਮ ਆ ਕੇ ਕਹਿੰਦਾ ਵੀ ਗੱਡੀ ਸਾਹਮਣੇ ਪਾਰਕਿੰਗ ਲਾ ਲਓ। ਮੈਂ ਕਿਹਾ ਸਿਰਫ ਇੱਕ ਮਿੰਟ ਆਰਡਰ ਦੇ ਕੇ ਮੈਂ ਪਾਰਕਿੰਗ ਗੱਡੀ ਲਾ ਲੈਣਾ। ਉਹ ਮੁਲਾਜ਼ਮ ਨੇ ਦੂਸਰੇ ਬੰਦੇ ਨੂੰ ਭੇਜਤਾ, ਜਗਤਾਰ ਸਿੰਘ ਨੂੰ। ਉਹਨੇ ਆਂਦੇ ਹੀ ਹੱਥੀ ਮੇਰੇ ਹੱਥੀ ਪਿਆ, ਮੇਰੇ ਚਪੇੜ ਮਾਰੀ ਜੀ।
ਕੀ ਬਸ ਗੱਡੀ ਲਾਉਣ ਤੋਂ ਹੀ ਗੱਲ?
ਹਾਂਜੀ, ਗੱਡੀ ਲਾਉਣ ਤੋਂ ਹੀ ਗੱਲ ਹੋਈ ਸਰ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਕੁਛ ਨਹੀਂ, ਉਹ ਆਏ ਨੇ, ਅਫਸਰ ਸਾਹਿਬਾਨ ਆਏ ਨੇ, ਸਾਰੀ ਗੱਲ ਉਹ ਮੈਨੂੰ ਗਾਲੀਆਂ ਵੀ ਪਹਿਲਾਂ ਆ ਕੇ ਕੱਢੀਆਂ, ਫਿਰ ਆਂਦੇ ਮੇਰੇ ਚਪੇੜ ਮਾਰਤੀ ਉਹਨੇ।
ਗਾਲੀ ਗਲੋਚ ਵੀ ਹੋਇਆ ਤੁਹਾਡੇ ਵਿੱਚ? ਜੀ, ਕੀ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਹੁਣ ਆਂਦੇ ਤੇ ਸਾਹਿਬ ਜਿਵੇਂ ਕਹਿਣਗੇ ਉਹ ਗੱਲ ਕਰ ਲੈਂਦੇ ਜੀ।
ਕਾਰਵਾਈ ਕਰਵਾਉਣੀ ਚਾਹੁੰਦੇ ਜੀ?
ਉਹ ਮੈਡਮ ਆ ਰਹੇ ਨੇ ਐਸਪੀ ਸਾਹਿਬ, ਉਹ ਗੱਲ ਕਰ ਲੈਂਦੇ ਜੀ ਉਹਨਾਂ ਨਾਲ। Thank you.
ਹੈ ਜੀ, ਕਿੱਥੇ ਜਿਹੜਾ ਟ੍ਰੈਫਿਕ ਨੂੰ ਲੈ ਕੇ ਗੱਡੀ?
ਇਹ ਸਾਨੂੰ ਨਾ ਤੇ ਅੱਧਾ ਇੱਕ ਘੰਟਾ ਪਹਿਲਾਂ ਕੋਈ ਫੋਨ ਆਇਆ ਸਾਡੇ ਮੁਲਾਜ਼ਮ ਦਾ ਕਿ ਇਹ ਕੋਈ ਆਪਣਾ ਇਹ ਪ੍ਰਾਈਵੇਟ ਬੰਦੇ ਉਹ ਸਾਡੇ ਨਾਲ ਬਹਿਸ ਰਹੇ ਆ। ਹੁਣ ਇਹ ਮੌਕੇ ਤੇ ਆਏ ਆ, ਦੋਵੇਂ ਪਾਰਟੀ ਦਾ ਆਪਣੇ ਵੈਰੀਫਾਈ ਕਰ ਰਹੇ ਆ ਕਿ ਕੀ ਗੱਲਬਾਤ, ਬਾਕੀ ਜੋ ਵੀ ਕਾਰਵਾਈ ਹੋਊਗੀ ਉਹ ਅਸੀਂ ਵੈਰੀਫਾਈ ਕਰਨ ਤੋਂ ਬਾਅਦ ਕਰਾਂਗੇ।
ਸਰ, ਉਹਨਾਂ ਨੇ ਐਲੀਗੇਸ਼ਨ ਲਗਾਇਆ ਕਿ ਥਾਣੇਦਾਰ ਨੇ ਚਪੇੜ ਮਾਰੀ ਹੈ।
ਨਹੀਂ, ਉਹ ਉਸੇ ਤੁਹਾਨੂੰ ਕਹਿ ਰਹੇ ਆ ਜੀ, ਮੌਕੇ ਤੇ ਆਪਾਂ ਦੋਵੇਂ ਪਾਰਟੀਆਂ ਪੱਖ ਸੁਣਾਂਗੇ, ਕੀ ਗੱਲ, ਬਾਕੀ ਕੈਮਰੇ ਲੱਗੇ ਕੈਮਰੇ ਚੈੱਕ ਕਰਾਂਗੇ, ਜੋ ਵੀ ਆਪਣਾ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਇਹ ਕਾਰਵਾਈ ਕਰਾਂਗੇ।
ਜੇ ਸਰ ਥਾਣੇਦਾਰ ਦਾ ਕਸੂਰ ਹੋਏਗਾ ਤਾਂ ਕਾਰਵਾਈ ਕੀਤੀ ਜਾਏਗੀ?
ਹਾਂਜੀ, ਜ਼ਰੂਰ ਕੀਤੀ ਜਾਊਗੀ। ਜੇ ਆਪਣਾ ਇਹ ਮਹਿਕਮਾ ਪੁਲਿਸ ਆ, ਜੇ ਕੋਈ ਅਨੁਸ਼ਾਸਨ ਭੰਗ ਕੀਤਾ ਉਹਦੀ ਜਿੱਥੇ ਜ਼ਰੂਰ ਕਾਰਵਾਈ ਉਹਦੀ ਹੋਏਗੀ।